ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ, ਕਿਉਂਕਿ ਸਾਡੇ ਜੀਵਨ ਨੂੰ ਗੁਰੂ ਦੇ ਸ਼ਬਦ ਨੇ ਹੀ ਸਵਾਰਨਾ ਹੈ। ਸ਼ਬਦ ਨੇ ਹੀ ਸਾਡੇ ਜੀਵਨ ਨੂੰ ਮਹਾਨ ਬਣਾਉਣਾ ਹੈ। ਸ਼ਬਦ ਨੇ ਹੀ ਸਾਡਾ ਜੀਵਨ ਇੱਕ ਇੱਕ ਔਗਣ ਹੈ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਬਾਹਰ ਕੱਢ ਦੇਣਾ ਹੈ। ਸੋ ਆਓ ਜੀ, ਪਹਿਲਾਂ ਆਪਾਂ ਪਾਠ ਕਰ ਲਈਏ। ਸੋਲ੍ਹਵੀਂ ਅਸ਼ਟਪਦੀ ਦੇ ਪੰਜਵੇਂ ਪਦ ਦੀ ਵਿਚਾਰ ਸ਼ੁਰੂ ਕਰਨੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਨਾਮ ਕੇ ਧਾਰੇ ਸੁਨ ਗਿਆਨ ਧਿਆਨ, ਨਾਮ ਕੇ ਧਾਰੇ ਅਗਾਸ ਪਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਕੇ ਧਾਰੇ ਪੁਰੀਆਂ ਸਭ ਭਵਨ, ਨਾਮ ਕੈ ਸੰਗ ਉਦਰੇ ਸੁਣ ਸ਼ਰਵਣ, ਕਰ ਕਿਰਪਾ ਜਿਸ ਆਪਣੇ ਨਾਮ ਲਾਏ, ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪਦ ਦੇ ਵਿੱਚ ਸਾਰਾ ਕੁਝ ਹੀ ਪ੍ਰਮਾਤਮਾ ਦੇ ਨਾਮ ਤੋਂ ਬਣਿਆ ਜੀ। ਇੱਕ ਸਾਊਂਡ, ਇੱਕ ਆਵਾਜ਼। ਇਸ ਗੱਲ ਨੂੰ ਸਾਇੰਸ ਵੀ ਮੰਨਦੀ ਹੈ ਜੀ ਵੀ ਸਾਰਾ ਕੁਝ ਹੀ ਆਵਾਜ਼ ਤੋਂ ਬਣਿਆ। ਉਹ ਕਹਿੰਦੇ ਇੱਕ ਧਮਾਕਾ ਹੋਇਆ, ਧਮਾਕਾ ਹੋਇਆ ਤੇ ਸੂਰਜ ਦੇ ਦੋ ਹਿੱਸੇ ਹੋ ਗਏ, ਜਿਹਦੇ ਵਿੱਚ ਅਨੇਕਾਂ ਹੀ ਕਈ ਟੁਕੜਿਆਂ ਵਿੱਚ ਵੰਡਿਆ ਗਿਆ ਜੀ। ਗਾਂਹ ਫਿਰ ਉਹਦੇ ਹਿੱਸੇ ਹੋ ਗਏ, ਕਿੰਨੇ ਗ੍ਰਹਿ ਬਣ ਗਏ, ਕਿੰਨੇ ਤਾਰੇ ਬਣ ਗਏ, ਕਿੰਨਾ ਕੁਛ ਬਣ, ਇਹ ਸਾਇੰਸ ਵੀ ਮੰਨਦੀ ਗੱਲ ਜੀ। ਤੇ ਗੁਰੂ ਪਾਤਸ਼ਾਹ ਪਹਿਲਾਂ ਕਹੀ ਜਾਂਦੇ ਭਾਈ ਨਾਮ ਤੋਂ ਬਣਿਆ ਸਾਰਾ ਕੁਛ, ਸ਼ਬਦ ਤੋਂ ਬਣਿਆ, ਸ਼ਬਦ ਤੋਂ ਹੀ ਸਭ ਕੁਝ ਬਣਿਆ ਗਾ। ਕਿਉਂ? ਭਗਤ ਪੀਪਾ ਜੀ ਦਾ ਇੱਕ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਕਹਿੰਦੇ ਵੀ ਜੋ ਬ੍ਰਹਿਮੰਡ ਦੇ ਵਿੱਚ ਹੈ ਉਹੀ ਕੁਝ ਮਨੁੱਖ ਦੇ ਸਰੀਰ ਦੇ ਵਿੱਚ ਹੈ। ਤੇ ਸਾਇੰਸ ਨੇ ਵੀ ਮੰਨ ਲਿਆ ਜੀ ਇਸ ਗੱਲ ਨੂੰ ਵੀ ਹਾਂ, ਸਰੀਰ ਸਾਡਾ ਸਾਰਾ ਬ੍ਰਹਿਮੰਡ ਦਾ ਨਕਸ਼ਾ ਹੈ, ਮੰਨਦੀ ਹੈ ਜੀ ਸਾਇੰਸ। ਸੋ ਜਿਹਦੀ ਸੁਰਤ ਕੋਈ ਮਾੜੀ ਜਿਹੀ ਗਹਿਰੀ ਜਾਂਦੀ ਹੈ ਨਾ, ਉਹਨੂੰ ਪਤਾ ਲੱਗੂ ਇਸ ਗੱਲ ਦਾ। ਹੈ ਡੂੰਘਾਈ ਵਾਲੀ ਗੱਲ ਕਿ ਇਹ ਜਿਹੜੇ ਸਾਡੀ ਸਰੀਰ ਦੀ ਚਮੜੀ ਦੇ ਉੱਤੇ ਆ ਨਾ, ਇਹ ਟਿਸ਼ੂਆਂ ਦੇ ਜੋੜ ਨਾਲ ਬਣੀ ਹੈ ਜੀ। ਆਹ ਜਿਹੜੀ ਚਮੜੀ ਹੈ ਨਾ, ਚਮੜੀ, ਇਹ ਟਿਸ਼ੂਆਂ ਦਾ ਜੋੜ ਹੈ। ਟਿਸ਼ੂ ਇਕੱਠੇ ਹੋਏ ਹੈ। ਤੇ ਟਿਸ਼ੂ ਕਿੱਥੋਂ ਆਏ ਹੈ? ਬ੍ਰਹਿਮੰਡ ਦੇ ਵਿੱਚ ਹੈ। ਧਰਤੀ ਆ ਜਿਹੜੀ ਮਿੱਟੀ ਹੈ, ਇਹ ਟਿਸ਼ੂਆਂ ਦਾ ਜੋੜ ਹੈ। ਆ ਸਰੀਰ ਟਿਸ਼ੂਆਂ ਦਾ ਜੋੜ ਹੈ। ਇੰਨੇ ਜੋੜ ਹੈ ਕਹਿੰਦੇ ਟਿਸ਼ੂਆਂ ਦੇ ਕਰੋੜਾਂ। ਆ ਸਰੀਰ ਕਰੋੜਾਂ ਹੀ ਟਿਸ਼ੂਆਂ ਦੇ ਜੋੜ ਨਾਲ ਬਣਿਆ ਹੈ। ਹੈ ਨਾ ਕਮਾਲ ਗੁਰੂ ਦੀ ਬਾਣੀ ਜੀ, ਜਿਹਦੀ ਸੁਰਤ ਮਹਾਨ ਬਣ ਗਈ। ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ ਜੀ, ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਉਹਨਾਂ ਨੂੰ ਪਤਾ ਹੈ, ਇੱਕ ਹਜ਼ਾਰ ਤੇ ਪੈਂਤੀ ਅੰਗ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਆਉਂਦਾ ਗਾ। ਇੱਕ ਹਜ਼ਾਰ ਪੈਂਤੀ ਅੰਗ ਮਾਰੂ ਰਾਗ ਆ, ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ। ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਇਹ ਸਾਰਾ ਵਿਸਥਾਰ ਕੀਤਾ ਗੁਰੂ ਸਾਹਿਬ ਜੀ ਨੇ। ਧਰਤੀ ਦੇ ਬਣਨ ਤੋਂ ਪਹਿਲਾਂ, ਦੁਨੀਆ ਦੇ ਬਣਨ ਤੋਂ ਪਹਿਲਾਂ ਦਾ ਪਸਾਰਾ ਕੀ ਸੀ, ਸਾਰਾ ਕੁਝ ਲਿਖਿਆ ਜੀ। ਅਰਬਦ ਤੇ ਸਾਇੰਸ ਵੀ ਕਹਿੰਦੀ ਹਾਂ ਧੁੰਦ ਹੀ ਧੁੰਦ ਸੀਗੀ, ਚਿੱਟਾ ਹੀ ਚਿੱਟਾ ਸਾਰਾ ਕੁਝ। ਤੇ ਗੁਰੂ ਨਾਨਕ ਪਾਤਸ਼ਾਹ ਪਹਿਲਾਂ ਕਹਿੰਦੇ ਆ ਜੀ, ਪੰਜ ਸੌ ਸਾਲ ਪਹਿਲਾਂ ਗੱਲ ਕਰਤੀ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ, ਨਾ ਕੋਈ ਧਰਤੀ ਸੀ ਨਾ ਕੋਈ ਆਕਾਸ਼ ਸੀ, ਧਰਨ ਨਾ ਗਗਨਾ ਹੁਕਮ ਅਪਾਰਾ, ਉਹਦੇ ਹੁਕਮ ਸੀ ਬਸ। ਨਾ ਦਿਨ ਰੈਣ, ਨਾ ਕੋਈ ਦਿਨ ਸੀ ਨਾ ਕੋਈ ਰਾਤ ਸੀ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਨਾ ਕੋਈ ਸੂਰਜ ਸੀ ਨਾ ਕੋਈ ਚੰਦਰਮਾ ਸੀ, ਨਾ ਕੋਈ ਤਾਰੇ ਸੀ, ਕੁਛ ਨਹੀਂ ਸੀ ਜਮਾ। ਸੁੰਨ ਸਮਾਧ ਲਗਾਈਂਦਾ, ਸੁੰਨ ਸਮਾਧੀ ਵਿੱਚ ਆਪ ਹੀ ਸੀ ਬਸ ਉਹ ਸਰੋਹ ਵਿਚਾਰ। ਇਹ ਸਾਰੀ ਗੁਰੂ ਜੀ ਨੇ ਨਾਮ ਤੋਂ ਪੈਦਾ ਹੋਇਆ ਸਾਰਾ ਕੁਝ ਜੀ। ਨਾਮ ਕੇ ਧਾਰੇ ਸਗਲੇ ਜੰਤ, ਕਹਿੰਦੇ ਵੀ ਨਾਮ ਤੋਂ ਹੀ ਸਾਰਾ ਕੁਝ ਪੈਦਾ ਹੋਇਆ, ਸਾਰੇ ਜੀਵ। ਨਾਮ ਕੇ ਧਾਰੇ ਸਗਲੇ ਜੰਤ। ਇੱਕ ਗੱਲ ਹੋਰ ਤੁਸੀਂ ਪਿਆਰਿਓ ਨੋਟ ਕਰਿਓ ਕਿ ਜਦੋਂ ਬੰਦਾ ਪ੍ਰਮਾਤਮਾ ਦਾ ਨਾਮ ਜਪਦਾ ਨਾ, ਤਾਂ ਉਹਨੂੰ ਤ੍ਰਿਪਤੀ ਆਉਣੀ ਸ਼ੁਰੂ ਹੋ ਜਾਂਦੀ ਹੈ, ਰੱਜਣਾ ਸ਼ੁਰੂ ਹੋ ਜਾਂਦਾ ਉਹ। ਦੁਨੀਆ ਦੇ ਜਿੰਨੇ ਬੰਦੇ ਨੂੰ ਮਰਜ਼ੀ ਪਦਾਰਥ ਮਿਲ ਜਾਣ, ਜਿੰਨੇ ਮਰਜ਼ੀ ਧੀਆਂ ਪੁੱਤ ਮਿਲ ਜਾਣ। ਹੁਣ ਬਹੁਤ ਸੀਗੇ ਜੀ ਰਾਵਣ ਦੇ, ਕਿੰਨੇ ਸੀਗੇ ਰਾਵਣ ਦੇ? ਇੱਕ ਲੱਖ ਪੂਤ, ਸਵਾ ਲੱਖ ਨਾਤੀ, ਇਹ ਰਾਵਣ ਘਰ ਦੀਆ ਨਾ ਬਾਤੀ, ਰਹੇ ਨਹੀਂ ਕੋਈ। ਇਹ ਰੱਜਦਾ ਨਹੀਂ ਬੰਦਾ, ਧੀਆਂ ਪੁੱਤ ਜਿੰਨੇ ਮਰਜ਼ੀ ਹੋਣ। ਆ ਨਾਭੇ ਦਾ ਰਾਜਾ ਸੀ ਹੁਣ, ਚਾਰ ਸੌ ਖਣੀ ਕਿੰਨੀਆਂ ਰਾਣੀਆਂ ਸੀ ਉਹਦੀਆਂ। ਰੱਜ ਜੂ ਬੰਦਾ? ਨਹੀਂ ਰੱਜਦਾ। ਬਾਣੀ ਕਹਿੰਦੀ ਨਹੀਂ ਰੱਜਦਾ ਬੰਦਾ, ਕਿਉਂਕਿ ਦੁਨਿਆਵੀ ਤੌਰ ਤੇ ਇਹਦਾ ਇਹ ਵਿਸ਼ਾ ਹੀ ਨਹੀਂ ਜੀ, ਰੱਜ ਹੀ ਨਹੀਂ ਸਕਦਾ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਫਿਰ ਜਿੰਨੀ ਮਰਜ਼ੀ ਜਾਇਦਾਦ ਆ ਜੇ, ਦਸ ਦਸ ਹਜ਼ਾਰ ਏਕੜ ਜ਼ਮੀਨ ਵਾਲੇ ਰੱਜ ਨਹੀਂ ਸਕੇ। ਹਾਂ, ਢਾਬਿਆਂ ਤੇ ਕਬਜ਼ੇ, ਰੇਤਿਆਂ ਤੇ ਕਬਜ਼ੇ ਵੇਖਦੇ ਆਪਾਂ, ਨਹੀਂ ਰੱਜਦਾ ਜੀ ਪਿਆਰਿਓ ਬੰਦਾ ਕਿੱਥੋਂ ਰੱਜ ਜੂਗਾ? ਬਾਣੀ ਕਹਿੰਦੀ ਬਿਨਾਂ ਸੰਤੋਖ ਨਹੀਂ ਕੋ ਰੱਜੈ। ਜਿਹੜੀ ਚੀਜ਼ ਦੇ ਬਾਲਟੀ ਦੇ ਥੱਲੇ ਹੀ ਨਾ ਹੋਵੇ, ਕੋਈ ਉਹਦੇ ਵਿੱਚ ਖਲਿਆਰ ਸਕਦਾ ਹੈ? ਕੋਈ ਇਹੋ ਜਿਹਾ ਮਾਈ ਦਾ ਲਾਲ ਜੰਮਿਆ ਹੋਵੇ ਭਾਈ ਬਾਲਟੀ ਦੇ ਥੱਲਾ ਇਹ ਨਹੀਂ ਤੇ ਉਹਦੇ ਵਿੱਚ ਚੀਜ਼ ਖਲਿਆਰ ਦੇ, ਮਣਾ ਮੂੰਹ ਹੀ ਪਾ ਦੇ ਭਲਾ ਦੀ। ਹਾਂ, ਥੱਲਾ ਲੱਗ ਗਿਆ, ਥੋੜਾ ਜਿਹਾ ਨਿੱਕਾ ਜਿਹਾ ਗਲਾਸ ਹੈ, ਗਲਾਸੀ ਹੈ ਨਿੱਕੀ ਜਿਹੀ, ਥੱਲਾ ਹੈਗਾ ਗਾ, ਖੜ ਜੂ ਉਹਦੇ 'ਚ ਸਾਰਾ ਕੁਛ ਹੀ। ਥੱਲਾ ਹੈ ਨਹੀਂ, ਗਲਾਸੀ 'ਚ ਨਹੀਂ ਖੜਨਾ ਕੁਛ। ਬਸ ਮਨ ਦੇ ਸੰਤੋਖ ਦਾ ਥੱਲਾ ਲੱਗ ਗਿਆ, ਭਲਾਂ ਦੇ ਕੁਛ ਵੀ ਨਹੀਂ ਕੋਲੇ, ਨਾ ਕੋਈ ਪਰਿਵਾਰ, ਨਾ ਕੋਈ ਕੁਛ ਵੀ ਨਹੀਂ ਕੋਲੇ, ਰੱਜ ਆ ਜਾਂਦਾ ਪਿਆਰਿਓ, ਰੱਜ ਆ ਜਾਂਦਾ ਅੰਦਰੋਂ, ਜਿਹਨੂੰ ਸੰਤੋਖ ਦਾ ਥੱਲਾ ਲੱਗ ਗਿਆ। ਜਿਹਦੇ ਕੋਲੇ ਸੰਤੋਖ ਦਾ ਥੱਲਾ ਹੈ ਨਹੀਂ ਗਾ, ਉਹ ਨਹੀਂ ਰੱਜ ਸਕਦਾ ਪਿਆਰਿਓ। ਨਾ ਉਹ ਕਿਸੇ ਰੂਪ ਤੋਂ ਰੱਜ ਸਕੇ, ਨਾ ਉਹ ਕਿਸੇ ਰੰਗ ਤੋਂ ਰੱਜ ਸਕੇ, ਨਾ ਉਹ ਜ਼ਮੀਨਾਂ ਤੋਂ, ਨਾ ਅਹੁਦਿਆਂ ਤੋਂ, ਕਿਤੋਂ ਨਹੀਂ ਰੱਜ ਸਕਦਾ ਜੋ ਬੰਦਾ। ਨਾ ਜਿੰਨਾ ਮਰਜ਼ੀ ਉਹਨੂੰ ਕੁਛ ਦੇਈ ਚੱਲੋ, ਰੱਜ ਨਹੀਂ ਸਕਦਾ। ਬਾਣੀ ਦਾ ਫੈਸਲਾ ਜੀ, ਬਿਨਾਂ ਸੰਤੋਖ ਨਹੀਂ ਕੋ ਰੱਜ, ਰੱਜ ਨਹੀਂ ਸਕਦਾ, ਗੁਰੂ ਜੀ ਕਹਿੰਦੇ ਨਾ। ਸੋ ਗੁਰੂ ਜੀ ਕਹਿੰਦੇ ਭਾਈ ਨਾਮ ਤੋਂ ਹੀ ਸਾਰਾ ਕੁਝ ਪੈਦਾ ਹੋਇਆਗਾ। ਇੱਕ ਸਾਊਂਡ, ਇੱਕ ਆਵਾਜ਼, ਨਾਮ ਕੇ ਧਾਰੇ ਸਗਲੇ ਜੰਤ, ਸਾਰੇ ਜੀਵ ਜੰਤੂ ਨਾਮ ਤੋਂ ਹੀ ਪੈਦਾ ਹੋਏ ਵੇ ਹੈ। ਸੋ ਨਾਮ ਜਪਣਾ ਪਰਮਾਤਮਾ ਦਾ ਬਹੁਤ ਜ਼ਰੂਰੀ ਹੈ। ਤੇ ਜਿਹਨੇ ਨਾਮ ਜਪਿਆ ਉਹ ਰੱਜੇ ਵੀ ਹੈ ਸੱਚਮੁੱਚ ਪਿਆਰਿਓ। ਭਗਤ ਨਾਮਦੇਵ ਜੀ ਛੰਨ ਵਿੱਚ ਹੀ ਰਹਿ ਗਏ ਨਾ, ਬਾਹਰੀ ਤੌਰ ਤੇ ਕੋਈ ਜ਼ਮੀਨ ਨਹੀਂ, ਬਾਹਲੀ ਕੋਈ ਜਾਇਦਾਦ ਨਹੀਂ, ਕੁਛ ਨਹੀਂ ਗਾ। ਰਹਿੰਦੀ ਦੁਨੀਆ ਤੱਕ ਭਗਤ ਨਾਮਦੇਵ ਜੀ ਨੂੰ ਨਮਸਕਾਰ ਮੱਥਾ ਟੇਕਦੇ ਨਾ ਆਪਾਂ ਨਿੱਤ, ਭਗਤ ਨਾਮਦੇਵ ਜੀ ਨੂੰ ਬਰਾਬਰ ਮੱਥਾ ਟੇਕੀ ਜਾਂਦੇ ਆਪਾਂ। ਭਗਤ ਰਵਿਦਾਸ ਜੀ ਜੋੜੇ ਗੰਢਦੇ ਸੀ, ਕਿੱਡਾ ਕਾਰੋਬਾਰ ਸੀ ਉਹਨਾਂ ਦਾ। ਬੰਦਾ ਜੀ ਨਾਮ ਬਣਾ ਲਿਆ, ਨਾਮ ਬਣਾ ਲਿਆ, ਉਹ ਨਾਮ ਨੇ ਬਣਾਉਣਾ ਪ੍ਰਮਾਤਮਾ ਦੇ ਬੰਦਾ ਦਾ ਨਾਮ। ਜਿਹੜਾ ਉਹ ਨਾਮੀ ਨਾਲ ਜੁੜ ਗਿਆ ਨਾ, ਉਹ ਐਡਾ ਮਹਾਨ ਆ ਪ੍ਰਮਾਤਮਾ, ਉਹਨੂੰ ਰਹਿੰਦੀ ਦੁਨੀਆ ਤੱਕ ਕੋਈ ਖਤਮ ਨਹੀਂ ਕਰ ਸਕਦਾ ਗਾ। ਅਗਵਾਈ ਕਰਦੇ ਰਹਿੰਦੇ ਰੱਬ ਦੇ ਪਿਆਰੇ। ਸਰੀਰ ਕਰਕੇ ਹੈ ਨਹੀਂ ਭਗਤ ਰਵਿਦਾਸ ਜੀ, ਪਰ ਉਹਨਾਂ ਦਾ ਗਿਆਨ ਸਾਡੇ ਕੋਲ ਇਕੱਠਾ ਗਾ। ਇੰਨੀ ਸੁਰਤ ਮਹਾਨ ਬਣ ਗਈ ਜੀ। ਭਗਤ ਰਵਿਦਾਸ ਜੀ ਇੱਕ ਪਾਸੇ ਜੋੜੇ ਗੰਢੀ ਜਾਂਦੇ ਤੇ ਨਾਲੇ ਕਹੀ ਜਾਣ, ਪੁੱਛ ਲਿਆ ਕਰਨ, ਉਹ ਭਾਈ ਤੜਕੇ ਅੰਮ੍ਰਿਤ ਵੇਲੇ ਜਾਗਦਾ ਹੁੰਦਾ, ਬਾਣੀ ਕੋਈ ਸਿਮਰਨ ਪ੍ਰਮਾਤਮਾ ਦਾ ਜਪਦਾ ਹੁੰਦਾ, ਨਾਲੇ ਤਾਂ ਜੋੜੇ ਗੰਢਦਾ ਕਰਨ, ਨਾਲੇ ਉਧਰੋਂ ਮਨ ਪ੍ਰਮਾਤਮਾ ਦੇ ਨਾਮ 'ਚ ਰੰਗ ਲਿਆ ਕਰਨ। ਭਗਤ ਨਾਮਦੇਵ ਜੀ ਵੀ ਆਏ ਸੀਗੇ, ਨਾਲੇ ਤਾਂ ਕੱਪੜੇ ਰੰਗੀ ਜਾਇਆ ਕਰਨ, ਨਾਲੇ ਪੁੱਛ ਲਿਆ ਕਰਨ ਪ੍ਰਮਾਤਮਾ ਦਾ ਸਿਮਰਨ ਕਰਦਾ ਹੁੰਦਾ, ਕੋਈ ਰੱਬ ਰੱਬ ਦਾ ਨਾਮ ਜਪਦਾ ਹੈ। ਬਸ ਜੇ ਕੋਈ ਬੰਦਾ, ਕਿਉਂਕਿ ਰੱਬ ਦੇ ਪਿਆਰਿਆਂ ਦੇ ਅੰਦਰ ਹਮੇਸ਼ਾ ਖਿੱਚ ਪ੍ਰਮਾਤਮਾ ਦੇ ਨਾਮ ਦੀ ਹੋਊਗੀ ਪਿਆਰਿਓ। ਬਾਣੀ 'ਚ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿ ਜਿਵੇਂ ਇੰਨੀ ਪ੍ਰੀਤ ਹੁੰਦੀ ਹੈ ਪ੍ਰਮਾਤਮਾ ਦੇ ਨਾਮ ਨਾਲ, ਹਰ ਵਕਤ ਹਰ ਟਾਈਮ ਪ੍ਰਮਾਤਮਾ ਦੇ ਨਾਮ ਦੀ ਖਿੱਚ, ਪ੍ਰਮਾਤਮਾ ਦੇ ਨਾਮ ਦੀ ਗੱਲ ਹੀ ਉਹਨਾਂ ਦੇ ਮੁਖ ਵਿੱਚੋਂ ਨਿਕਲੂਗੀ। ਆਲ ਉਹ ਆਲ ਪਤਾਲ ਨਹੀਂ ਬੋਲਦੇ ਰੱਬ ਦੇ ਪਿਆਰੇ ਨਾ। ਆਪਾਂ ਤਾਂ ਉਹੀ ਵੈਸੇ ਲੱਗ ਜਾਣੇ ਮਾਰਨ ਆਲ ਪਤਾਲ, ਰੱਬ ਦੇ ਪਿਆਰੇ ਨਹੀਂ ਬੋਲਦੇ ਨਾ। ਕਿਉਂ? ਬਾਣੀ ਕਹਿੰਦੀ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਏ। ਝੱਖ ਮਾਰਨੀ ਹੈ ਕਹਿੰਦੇ, ਬਾਹਲਾ ਬੋਲਣਾ ਵੀ ਗਲਤ ਹੁੰਦਾ ਜੀ। ਐਨਰਜੀ ਸਰੀਰ ਦੀ ਨਾ ਬੋਲ ਕੇ ਬਹੁਤ ਜ਼ਿਆਦਾ ਬਾਹਰ ਜਾਂਦੀ ਹੈ, ਬਹੁਤਾ ਬੋਲਣਾ ਝੱਖਣ ਹੋਏ। ਤੁਸੀਂ ਵੇਖਿਓ ਕਦੇ ਜਿਹੜੇ ਜਿਹੜੇ ਵੀ ਆਪਣੇ ਮਹਾਨ ਮੰਨ ਲਓ ਵੀ ਕਥਾਵਾਚਕ ਹੈ, ਫਿਲਾਸਫਰ ਹੈ, ਬਹੁਤ ਘੱਟ ਬੋਲਦੇ ਆ, ਬਹੁਤ ਘੱਟ ਬੋਲਦੇ, ਲੋੜੀਂਦਾ ਬਸ ਲੋੜੀਂਦਾ। ਹਾਂ, ਨਾਮ ਬਾਣੀ ਵਿੱਚ ਤੁਸੀਂ ਗੱਲ ਕਰਨ ਲੱਗ ਜਾਓ ਫਿਰ ਬੋਲੀ ਜਾਣਗੇ, ਤੇ ਉਹਨਾਂ ਨੂੰ ਪਤਾ ਰਸ ਮਿਲਦਾ ਨਾ ਅੰਦਰ, ਉਸ ਨਾਲ ਜੁੜੇ ਹੋਏ ਰਸ ਮਿਲਦਾ ਇੱਧਰੋਂ, ਤਾਂ ਸਤਸੰਗ ਹੋ ਜਾਂਦੀ ਹੈ। ਜਦੋਂ ਦੋ ਗੁਰਸਿੱਖ ਮਿਲ ਜਾਂਦੇ ਆ ਨਾ, ਨਾਮ ਬਾਣੀ ਦੀ ਗੱਲ ਹੀ ਕਰਿਆ ਕਰੋ ਪਿਆਰਿਓ। ਦੁਨਿਆਵੀ ਤੌਰ ਤੇ ਤਾਂ ਪਤਾ ਨਹੀਂ ਕਿੰਨੇ ਵਾਰੀ ਜ਼ਮੀਨਾਂ ਬਣ ਗਏ, ਕਿੰਨੇ ਵਾਰੀ ਪਰਿਵਾਰ ਬਣੇ, ਕਿੰਨਾ ਬਾਹਲੇ ਵਾਰੀ ਇਕੱਠੇ ਹੋਏ ਆ। ਆਹ ਤਾਂ ਦੁਨਿਆਵੀ ਤੌਰ ਤੇ ਤਾਂ ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਹੈ, ਐਸੇ ਘਰ ਹਮ ਬਹੁਤ ਵਸਾਏ ਜਬ ਹਮ ਰਾਮ ਗਰਭ ਹੋਏ ਆਏ। ਕਹਿੰਦੇ ਜਦੋਂ ਮੈਂ ਪ੍ਰਮਾਤਮਾ ਦੇ ਘਰੇ ਜਨਮ ਲਿਆ ਨਾ, ਵੀ ਨਾਮ ਜਪਣ ਲੱਗਿਆ, ਫਿਰ ਪਤਾ ਲੱਗਿਆ ਵੀ ਹੈਂ ਇੰਨੇ ਵਾਰੀ ਜਨਮ ਲਿਆ ਕਬੀਰ ਤੂੰ ਤਾਂ, ਇੰਨੇ ਵਾਰੀ ਦੁਨੀਆ 'ਚ ਜ਼ਮੀਨ ਵੀ ਤੂੰ ਤਾਂ ਇਕੱਠੀ ਕਰਦਾ ਮਰਿਆ, ਅਹੁਦਿਆਂ ਤੇ ਵੀ ਤੂੰ ਕਿੰਨਿਆਂ ਤੇ ਰਿਹਾ। ਪਤਾ ਫੇਰ ਲੱਗਾ ਜੋ ਕਹਿੰਦੇ ਜਬ ਹਮ ਰਾਮ ਗਰਭ ਹੋਏ ਆਏ, ਮੈਂ ਪ੍ਰਮਾਤਮਾ ਦੇ ਘਰੇ ਜਨਮ ਲਿਆ ਉਦੋਂ ਪਤਾ ਲੱਗਿਆ।
ਕਿਉਂ? ਕਿੰਨੇ ਵਾਰੀ ਕਿਸੇ ਦਾ ਮੈਂ ਪੁੱਤ ਬਣਿਆ, ਕਿੰਨੇ ਵਾਰੀ ਕਿਸੇ ਦਾ ਪਿਓ ਬਣਿਆ, ਕਿੰਨੇ ਵਾਰੀ ਭਰਾ ਬਣਿਆ, ਕਿੰਨੇ ਵਾਰੀ ਪਤਾ ਹੀ ਨਹੀਂ। ਕਹਿੰਦੇ ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੋਏ, ਆਗੈ ਪਾਛੈ ਗਣਤ ਨਾ ਆਵੈ, ਕਿਆ ਜਾਤੀ ਕਿਆ ਹੁਣ ਹੋਏ। ਪਤਾ ਹੀ ਨਹੀਂ ਕਹਿੰਦੇ ਕਿੰਨੇ ਵਾਰੀ ਜਨਮ ਲੈ ਲਿਆ ਮੈਂ ਤਾਂ। ਐਸੇ ਘਰ ਹਮ ਬਹੁਤ ਵਸਾਏ, ਬਹੁਤ ਵਾਰੀ ਵਸਾਏ ਇਹੋ ਜਿਹੇ ਘਰ, ਬਹੁਤ ਵਾਰੀ ਮੇਰੇ ਪੁੱਤਾਂ ਪੁੱਤ ਹੋਏ, ਧੀਆਂ ਹੋਏ, ਫਿਰ ਮਰ ਗਿਆ ਬਸ, ਫਿਰ ਜਨਮ ਹੋ ਗਿਆ, ਫਿਰ ਮਰ ਗਿਆ, ਫਿਰ ਜਨਮ ਹੋ ਗਿਆ, ਫਿਰ ਮਰ ਗਿਆ। ਪਤਾ ਕਦੋਂ ਲੱਗਿਆ? ਬਾਬਾ ਕਬੀਰ ਜੀ ਕਹਿੰਦੇ ਜਬ ਹਮ ਰਾਮ ਗਰਭ ਹੋਇਆ ਏ, ਜਦੋਂ ਕਹਿੰਦੇ ਮੈਂ ਰਾਮ ਦੇ ਗਰਭ ਵਿੱਚ ਗਿਆ, ਗਰਭ ਪ੍ਰਮਾਤਮਾ ਦੇ ਘਰੇ ਜਨਮ ਹੋਇਆ ਮੇਰਾ ਜਦੋਂ ਹੈਗਾ, ਨਾਮ ਜਪਣ ਲੱਗਿਆ, ਉਦੋਂ ਸੋਝੀ ਆਈ ਕਿ ਹਾਂ ਕਬੀਰ ਕਿੱਥੇ ਤੁਰਿਆ ਫਿਰਦਾ ਤੂੰ। ਸਰਹੁ ਵਿਚਾਰ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਦੇ ਆਸਰੇ ਸਾਰੇ ਖੰਡ ਬ੍ਰਹਮੰਡ ਭਾਈ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ, ਜਿੰਨੀਆਂ ਸਿਮਰਤੀਆਂ, ਜਿੰਨੇ ਵੇਦ ਹੈ, ਜਿੰਨੇ ਪੁਰਾਣ ਹੈ, ਇਹ ਸਾਰੇ ਨਾਮ ਤੋਂ ਹੀ ਪੈਦਾ ਹੋਏ ਹੈ ਜੀ, ਸ਼ਬਦ ਤੋਂ ਹੀ ਪੈਦਾ ਹੋਏ ਹੈ, ਸਾਊਂਡ ਤੋਂ ਹੀ ਬਣਿਆ ਹੈ। ਬਸ ਇਹ ਹੈ ਗੱਲ, ਜਦੋਂ ਕੋਈ ਵੀ ਸਰੀਰ ਡੂੰਘੀ ਸੁਰਤ ਕਰਕੇ ਜੁੜ ਜਾਂਦਾ ਜੀ, ਉਹ ਸ਼ਬਦ ਦਾ ਸੰਚਾਲਕ ਬਣ ਜਾਂਦਾ ਹੈ, ਸ਼ਬਦ ਦਾ ਸੰਚਾਲਕ ਇੱਕ ਸਾਧਨ ਬਣ ਜਾਂਦਾ ਜੀ ਬਸ। ਤਾਂਹੀਏ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਵੀ ਲਿਖ ਦਿੱਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਤਾਂ ਜਿਵੇਂ ਆਈ ਜਾਂਦੀ ਨਾ ਬਾਣੀ ਵੇ ਲਾਲੋ, ਇਹ ਮੇਰਾ ਤਾਂ ਕੁਛ ਹੈ ਹੀ ਨਹੀਂਗਾ, ਮੇਰਾ ਤਾਂ ਕੁਛ ਹੈ ਨਹੀਂ ਇਹਦੇ ਵਿੱਚ, ਇਹ ਤਾਂ ਜਿਹੋ ਜਿਹੀ ਮੈਨੂੰ ਬਾਣੀ ਆਈ ਜਾਂਦੀ ਹੈ ਮੈਂ ਬੋਲੀ ਜਾਂਦਾ ਬਸ, ਮੇਰਾ ਤਾਂ ਕੁਛ ਹੈ ਹੀ ਨਹੀਂਗਾ ਇਹਦੇ ਵਿੱਚ। ਵਾਹ ਵਾਹ ਬਾਣੀ ਨਿਰੰਕਾਰ ਹੈ, ਇਹ ਤਾਂ ਨਿਰੰਕਾਰ ਦਾ ਰੂਪ ਹੈ ਭਾਈ। ਇਹ ਸਭ ਮੇਰੇ ਥੋੜੇ ਬੋਲ ਹੈ, ਬੰਦੇ ਦੇ ਬੋਲ ਥੋੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੈ ਰਹੇ ਨਾ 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 ਨਾ, ਬੰਦੇ ਦੇ ਬੋਲ ਨਹੀਂ ਇਹ, ਇਹ ਤਾਂ ਜਿਵੇਂ ਪਰਮੇਸ਼ਰ ਨੇ ਬਸ ਉਚਾਰੀ ਉਵੇਂ ਬੋਲਿਆ। ਤਾਂ ਸਰਹੁ ਵਿਚਾਰ ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ। ਸਤਾਈ ਸਿਮਰਤੀਆਂ, ਚਾਰ ਵੇਦ ਹੈ, ਕਿੰਨੇ ਪੁਰਾਣ ਹੈ। ਸੋ ਗੁਰੂ ਜੀ ਕਹਿੰਦੇ ਸਾਰੇ ਭਾਈ ਨਾਮ ਦੇ ਆਸਰੇ ਹੈ। ਨਾਮ ਕੇ ਧਾਰੇ ਸੁਨ ਗਿਆਨ ਧਿਆਨ, ਨਾਮ ਦੇ ਹੀ ਆਸਰੇ ਆ ਜਿਹੜਾ ਆਪਾਂ ਹੁਣ ਗੁਰੂ ਦਾ ਗਿਆਨ ਧਿਆਨ ਸੁਣਨਾ ਆਪ ਬੈਠ ਕੇ ਗੁਰੂ ਕੋਲੇ, ਇਹ ਵੀ ਭਾਈ ਨਾਮ ਦੀ ਹੀ ਮਹਿਮਾ ਹੈ ਬਸ, ਨਾਮ ਦੀ ਹੀ। ਇਹ ਤਾਂ ਸੱਚੇ ਪਾਤਸ਼ਾਹ ਨੇ ਵੱਡੇ ਭਾਗ ਆਪਣੇ ਲਿਖੇ ਵੇ ਪਿਆਰਿਓ, ਬਿਨ ਭਾਗਾਂ ਸਤ ਸੰਗ ਨਾ ਲੱਭੈ। ਆ ਗੁਰੂ ਕੋਲੇ ਬੈਠਣਾ ਕੋਈ ਮਾੜੀ ਮੋਟੀ ਗੱਲ ਹੈ? ਬਿਨਾਂ ਭਾਗਾਂ ਤੋਂ ਬੈਠਿਆ ਨਹੀਂ ਜਾਂਦਾ ਗੁਰੂ ਕੋਲੇ।
ਕਿਉਂ? ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਗੌੜੀ ਦੀ ਵਾਰ ਦੇ ਵਿੱਚ ਆਉਂਦਾ ਗੁਰੂ ਸਾਹਿਬ ਜੀ ਦਾ ਸ਼ਬਦ, ਕਹਿੰਦੇ ਭਾਈ ਉੱਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ। ਕਹਿੰਦੇ ਝੂਠੇ ਲੋਕ ਬਾਣੀ ਸੁਣ ਨਹੀਂ ਸਕਦੇ, ਕਥਾ ਬਾਣੀ ਦੀ ਸੁਣ ਨਹੀਂ ਸਕਦੇ ਝੂਠੇ ਲੋਕ। ਨਾ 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 ਨਾ, ਪੈਂਦੀਆਂ ਇੱਥੇ ਮਨ ਦੇ ਪੈਂਦੀਆਂ, ਮਨ ਦੇ, ਸਰੀਰ ਦੇ ਨਹੀਂ ਚਪੇੜਾ ਮਾਰਦਾ ਕੋਈ, ਮਨ ਦੇ ਪੈਂਦੀਆਂ ਇੱਥੇ। ਆ ਸੂਖਮ ਸਰੀਰ ਦੇ ਅੰਦਰ ਨਾ ਸਾਡਾ ਜਿਹੜਾ ਮਨ ਬੈਠਾ ਹੈ, ਵਿਚਾਰਾਂ ਦਾ ਸੰਗ੍ਰਹਿ, ਇਹਦੇ ਪੈਂਦੀਆਂ ਇੱਥੇ। ਬੰਦਾ ਕਹਿੰਦਾ ਮੈਂ ਆਪਦੀਆਂ ਮਾੜਾਂ ਕਰਨੀਆਂ, ਗੁਰੂ ਮਾਰਦਾ ਮੂੰਹ ਤੇ ਚਪੇੜਾ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ। ਜਿਵੇਂ ਆਪਾਂ ਕਿਸੇ ਨੂੰ ਮੋੜਦੇ ਆਂ, ਜਿਵੇਂ ਕੋਈ ਮੈਂ ਭੇਡਾਂ ਚਾਰਨ ਵਾਲਾ ਜਿਹੜੀ ਹੁੰਦਾ ਨਾ, ਭੇਡਾਂ ਨੂੰ ਕਿਵੇਂ ਮੋੜਾ ਲਾਉਂਦਾ ਗਾ, ਤੇ ਗੁਰੂ ਵੀ ਫਿਰ ਐਂ ਮੋੜੇ ਲਾਉਂਦਾ ਗਾ ਵੀ ਇੱਧਰ ਨਹੀਂ ਜਾਣਾ, ਲਲਕਾਰਾ ਮਾਰ ਦਿੰਦਾ ਦੂਰੋਂ ਹੀ, ਨਾ ਨਾ ਨਾ। ਵੇਖ ਲਾ ਜੇ ਧੀਆਂ ਭੈਣਾਂ ਨੂੰ ਮਾੜੇ ਰੂਪ ਚ ਤੱਕਿਆ ਤਾਂ ਗੁਰੂ ਲਲਕਾਰਾ ਮਾਰ ਦਿੰਦਾ, ਨਾਲ ਦੀ ਨਾਲ ਹੀ ਰੋਕ ਦਿੰਦਾ ਹੈ। ਵੇਖ ਲਾ ਕਿਸੇ ਨੂੰ ਜ਼ਬਾਨ ਨਾਲ ਮਾੜਾ ਬੋਲਿਆ ਤਾਂ, ਵੇਖ ਲਓ ਕੰਨੋਂ, ਵੇਖ ਲਓ ਜੇ ਕਿਤੇ ਕੋਈ ਮਾੜੀ ਚੀਜ਼ ਸੁਣੀ ਕੰਨਾਂ ਦੇ ਨਾਲ ਲਲਕਾਰਾ ਮਾਰਦਾ ਗੁਰੂ ਨਾਲ ਦੀ ਨਾਲ। ਮਨ ਨੇ ਮਾੜਾਈਆਂ ਕਰਨੀਆਂ, ਮਨ ਕਹਿੰਦਾ ਮੈਂ ਖੁੱਲਾ ਖੁੱਲਾ ਚਰਨਾ, ਗੁਰੂ ਕਹਿੰਦਾ ਨਹੀਂ ਚਰਨ ਦਿੰਦਾ ਖੁੱਲਾ ਤੈਨੂੰ, ਮੈਂ ਮੈਂ ਤੈਨੂੰ ਆਪਣੇ ਬੰਧਨ ਵਿੱਚ ਰੱਖੂੰਗਾ। ਸੋ ਗੁਰੂ ਜੀ ਕਹਿੰਦੇ ਭਾਈ ਸਾਰਾ ਕੁਝ ਹੀ ਨਾਮ ਕੇ ਧਾਰੇ ਸੁਣ ਗਿਆਨ ਧਿਆਨ। ਆ ਗੁਰੂ ਕੋਲੇ ਬੈਠ ਕੇ ਸੁਣਨਾ ਵੀ ਨਾਮ ਦੀ ਮਹਿਮਾ। ਨਾਮ ਕੇ ਧਾਰੇ ਅਗਾਸ ਪਤਾਲ, ਸੁੰਨੇ ਆਕਾਸ਼ ਪਤਾਲ, ਸਾਰਾ ਕੁਛ ਹੀ ਨਾਮ ਦੇ ਆਸਰੇ ਹੈ। ਨਾਮ ਕੇ ਧਾਰੇ ਸਗਲ ਆਕਾਰ, ਨਾਮ ਦੇ ਆਸਰੇ ਸਾਰੇ ਸਰੂਪ ਹੈ ਪ੍ਰਮਾਤਮਾ ਦੇ। ਨਾਮ ਕੇ ਧਾਰੇ ਪੁਰੀਆਂ ਸਭ ਭਵਨ, ਨਾਮ ਦੇ ਆਸਰੇ ਸਾਰੇ ਭਾਈ ਪੁਰੀਆਂ, ਬਹੁਤ ਪੁਰੀਆਂ ਮੰਨਦੇ ਆ ਜੀ, ਵੀ ਇੰਨੀਆਂ ਪੁਰੀਆਂ ਇਸ ਤਰ੍ਹਾਂ ਸੁਰਤ ਦੀਆਂ ਅਵਸਥਾਵਾਂ ਪਿਆਰੇ ਹੋਏ। ਨਾਮ ਕੈ ਸੰਗ ਉਦਰੇ ਸੁਣ ਸ਼ਰਵਣ, ਕੰਨਾਂ ਨਾਲ ਸੁਣ ਕੇ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਤਰ ਗਏ ਜੀ, ਬਹੁਤ ਤੁਰ ਗਏ। ਨਾਮ ਕੈ ਸੰਗ ਉਦਰੇ ਸੁਣ ਸ਼ਰਵਣ, ਕੰਨ ਵੀ ਪਵਿੱਤਰ ਹੋ ਜਾਂਦੇ ਆ ਬਾਣੀ ਸੁਣ ਕੇ ਜੀ, ਕਥਾ ਸੁਣ ਕੇ, ਸਿਮਰਨ ਸੁਣ ਕਰਕੇ ਪ੍ਰਮਾਤਮਾ ਦਾ ਜ਼ਬਾਨ ਵੀ ਪਵਿੱਤਰ ਹੋ ਜਾਂਦੀ ਹੈ। ਜਿਹੜੀ ਜ਼ਬਾਨ ਪ੍ਰਮਾਤਮਾ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪਦੀ ਹੈ ਨਾ, ਰਸਨਾ ਵੀ ਬੜੀ ਪਵਿੱਤਰ ਹੋ ਜਾਂਦੀ ਹੈ। ਉਹ ਰਸਨਾ ਨੂੰ ਵੀ ਬਾਣੀ ਵਿੱਚ ਸਲਾਹਿਆ ਹੈ। ਤੇ ਜਿਹੜੀ ਰਸਨਾ ਨਹੀਂ ਜਪਦੀ ਨਾਮ, ਉਹਦੇ ਵਾਸਤੇ ਲਾਂਭਾ ਵੀ ਦਿੱਤਾ ਹੈ। ਹਰਹਾ ਜਬ ਵਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ, ਤਿਲ ਤਿਲ ਕਰਕੇ ਕੱਟਦੇ ਵੀ ਕਹਿੰਦੇ ਜੇ ਕਿਤੇ ਪ੍ਰਮਾਤਮਾ ਦਾ ਨਾਮ ਵਿਸਰ ਗਿਆ ਤਾਂ। ਸੋ ਗੁਰੂ ਜੀ ਕਹਿੰਦੇ ਕਰ ਕਿਰਪਾ ਜਿਸ ਆਪਣੈ ਨਾਮ ਲਾਏ। ਅਖੀਰਲੀ ਪੰਕਤੀ ਹੈ ਜੀ, ਹੇ ਪ੍ਰਮਾਤਮਾ ਜਿਹਦੇ ਉੱਤੇ ਤੂੰ ਕਿਰਪਾ ਕਰਦਾ ਹੈ, ਆਪ ਹੀ ਤੂੰ ਆਪਦੇ ਨਾਮ ਵਿੱਚ ਲਾਉਣਾ ਗਾ, ਬੰਦੇ ਦੇ ਕੋਈ ਵੱਸ ਦੀ ਗੱਲ ਨਹੀਂ ਗੀ। ਨਾਨਕ ਚੌਥੇ ਪਦ ਮੈਂ ਸੋ ਜਨ ਗਤ ਪਾਏ। ਉਹ ਫਿਰ ਚੌਥੇ ਪਦ ਵਿੱਚ ਰੱਬ ਦੇ ਪਿਆਰਿਆਂ ਦੀ ਸੁਰਤ ਪਹੁੰਚ ਜਾਂਦੀ ਪਿਆਰਿਓ। ਚੌਥਾ ਪਦ ਕਦੋਂ ਪ੍ਰਾਪਤ ਹੋਣਾ ਹੈ? ਜਦੋਂ ਨਾਮ ਜਪਾਂਗੇ ਜੀ, ਸਿਮਰਨ ਕਰਾਂਗੇ, ਪ੍ਰਮਾਤਮਾ ਦੀ ਬੰਦਗੀ ਕਰਾਂਗੇ। ਇਹ ਚੌਥਾ ਪਦ, ਇਹ ਅਵਸਥਾ ਤਾਂ ਪ੍ਰਾਪਤ ਹੋਣੀ ਹੈ, ਗੱਲਾਂ ਨਾਲ ਨਹੀਂ ਮਿਲਣੀ ਪਿਆਰਿਓ ਇਹ ਨਾਮ। ਮੇਰੇ ਵਰਗੇ ਗੱਲਾਂ ਬਾਹਲੀਆਂ ਮਾਰਦੇ ਐ, ਬਾਣੀ ਕੋਈ ਪੜ੍ਹਨੀ ਨਹੀਂ, ਸਿਮਰਨ ਕਰਨਾ ਨਹੀਂ ਪ੍ਰਮਾਤਮਾ ਦਾ, ਗੱਲਾਂ ਦੇ ਨਾਲ ਹੀ ਬਸ ਅਸਮਾਨ ਸਿੱਟਦੇ ਆ ਜੀ। ਤਾਂ ਤੋਂ ਬਾਤਨ ਹੀ ਅਸਮਾਨ ਗਰਾਵੈ, ਐਸੇ ਲੋਗਣ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਐ। ਬਾਬਾ ਕਬੀਰ ਜੀ ਕਹਿੰਦੇ ਕਿਸੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ। ਕਹਿੰਦਾ ਮੈਂ ਇੱਕ ਬੰਦੇ ਤੋਂ ਡਰਦਾ ਜਿਹੜਾ ਪ੍ਰਮਾਤਮਾ ਦੀ ਬੰਦਗੀ ਨਹੀਂ ਕਰਦਾ, ਉਹ ਤੋਂ ਮੈਂ ਡਰ ਕੇ ਰਹਿਣਾ। ਕਹਿੰਦਾ ਵੀ ਵੇਖੀ ਕਿਤੇ ਮੈਨੂੰ ਮੈਨੂੰ ਵੀ ਸਿੱਟ ਲੈ ਕਿਤੇ ਮਾੜੇ ਪਾਸੇ। ਕਿਉਂਕਿ ਜਿਹੜਾ ਸਾਕਤ ਤਾਂ ਮਨੁੱਖ ਦਾ ਸੰਗ ਆ ਨਾ, ਬਾਣੀ ਵਿੱਚ ਬਹੁਤ ਮਾੜਾ ਲਿਖਿਆ ਹੈ ਜੀ। ਮਾੜਾ ਆਪਾਂ ਕਹਿੰਦੇ ਨੇ ਕੀ ਹੋ ਜਾਊਗਾ, ਮਾੜੇ ਬੰਦੇ ਦਾ ਸੰਗ ਕਬੀਰ ਸਾਹਿਬ ਨੇ ਲਿਖਿਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਕਹਿੰਦੇ ਦੂਰੋਂ ਵੇਖ ਕੇ ਭਾਜੀ ਲੈ। ਹੁਣ ਕਿਉਂ ਆਖਿਆ ਜੀ ਬਾਬਾ ਕਬੀਰ ਜੀ ਨੇ ਦੂਰੋਂ ਵੇਖ ਕੇ ਭਾਜੀ? ਇਸੇ ਵਾਸਤੇ ਕਿ ਤੈਨੂੰ ਉਹ ਪ੍ਰਮਾਤਮਾ ਨਾਲੋਂ ਕੋਈ ਉਰਲੀ ਪਰਲੀ ਮਾਰ ਦੇਣੀ ਹੈ, ਤੇਰੀ ਸੁਰਤ ਪੱਟ ਜਾਣੀ ਹੈ। ਕਈ ਦਿਨ ਮੁੜ ਕੇ ਨਾਮ ਬਾਣੀ ਸੁਰਤ ਨਹੀਂ ਲੱਗਦੀ ਜੀ। ਕਈ ਗੁਰਸਿੱਖਾਂ ਦਾ ਤਜਰਬਾ ਹੈ ਜੀ, ਜਿਨ੍ਹਾਂ ਦੀ ਕੋਈ ਕੱਚੀ ਆਤਮਿਕ ਮੰਨ ਲਓ ਅੰਦਰ ਦੀ ਅਵਸਥਾ ਹੁੰਦੀ ਹੈ, ਉਹ ਕਹਿੰਦੇ ਵੀ ਜਦੋਂ ਅਸੀਂ ਮੈਰਿਜ ਪੈਲਸ 'ਚ ਜਾ ਆਉਂਦੇ ਨਾ, ਇੱਕ ਦਿਨ ਇੱਕ ਦਿਨ ਮੈਰਿਜ ਪੈਲਸ ਵਿੱਚ ਜਾਣ ਦੇ ਨਾਲ ਕਈ ਦਿਨ ਮਨ ਦੇ ਵਿੱਚੋਂ ਮੈਲ ਨਹੀਂ ਜਾਂਦੀ, ਕਈ ਦਿਨ। ਵੇਖੋ ਜੀ, ਕੋਈ ਤੁਹਾਡੇ ਵਿੱਚੋਂ ਕੋਈ ਗੁਰਸਿੱਖ ਬੈਠਾ ਹੋਵੇ ਤਾਂ ਤਜਰਬਾ ਤੁਸੀਂ ਵੀ ਕਰਕੇ ਵੇਖ ਲਿਓ, ਦਾਸ ਦਾ ਤਾਂ ਤਜਰਬਾ ਹੈਗਾ ਪਿਆਰਿਓ ਵੀ ਇੱਕ ਦਿਨ ਜੇ ਕਿਤੇ ਮੈਰਿਜ ਪੈਲਸ ਜਾਣਾ ਪੈ ਜੇ ਨਾ, ਇੱਕ ਦਿਨ ਦੇ ਵਿੱਚ ਕਈ ਦਿਨ ਮੁੜ ਕੇ ਨਿਤਨੇਮ ਦੀ ਜਿਹੜੀ ਉਹ ਬਾਣੀ ਦੀ ਸਿਮਰਨ ਦੀ ਉਹ ਫਿਰ ਬਰਕਤ ਧੋਂਦੀ ਆ ਉਸ ਮੈਲ ਨੂੰ, ਨਹੀਂ ਤਾਂ ਧੋਤਾ ਨਹੀਂ ਜਾਂਦਾ, ਮਨ ਇੰਨਾ ਮੈਲਾ ਹੋ ਜਾਂਦਾ ਹੈ। ਜ਼ਬਾਨ ਤੇ ਨਾ ਕਈ ਵਾਰ ਉਹ ਗੀਤ ਆ ਜਾਂਦੇ ਆ, ਪਤਾ ਕਿੱਥੋਂ ਲੱਗਦਾ ਮੈਲ ਦਾ? ਉਹ ਜ਼ਬਾਨ ਤੇ ਗੀਤ। ਮੈਨੂੰ ਇੱਕ ਗੁਰਸਿੱਖ ਕਹਿੰਦਾ ਨਾ, ਅਸੀਂ ਗੱਲਾਂ ਕਰਦੇ ਕਰਦੇ ਗੱਲਾਂ ਕਰਦੇ ਕਰਦੇ ਚ ਪਤਾ ਨਹੀਂ ਗੱਲ ਜਾਏ ਤੇ ਗੀਤ ਗੀਤ ਬੋਲਤਾ ਜੀ। ਮੈਂ ਕਿਹਾ ਇਹ ਗੀਤ ਕਿਵੇਂ ਬੋਲਤਾ ਤੂੰ? ਉਹਨੂੰ ਪੁੱਛ ਲਿਆ ਕੁਦਰਤੀ ਮੈਂ ਸਹਿ ਸੁਭਾਈ, ਮੈਂ ਕਿਹਾ ਇਹ ਗੀਤ ਕਿਵੇਂ ਬੋਲਤਾ ਤੂੰ? ਉਹ ਕਹਿੰਦਾ ਜਿਹੜੀ ਮੈਲ ਚੜ੍ਹ ਕੇ ਗੰਦ ਸੁਣ ਕੇ ਆਏ ਆ ਉੱਥੋਂ ਬੋਲਿਆ ਗਿਆ, ਉਹ ਮੈਲ ਬੋਲਿਆ ਗਿਆ। ਇਹ ਜ਼ਬਾਨ ਦੇ ਵਿੱਚ ਉਹੀ ਕੁਝ ਆਉਂਦਾ ਮਨੁੱਖ ਦੇ ਜੋ ਕੁਝ ਅੰਦਰ ਪਿਆ ਪਿਆਰਿਓ। ਬਾਣੀ 'ਚ ਲਿਖਿਆ ਅੰਦਰ ਹੋਏ ਸੋ ਨਿਕਲੈ ਨਹਿ ਛਪੈ ਛਪਾਈ। ਜਿਹੜਾ ਅੰਦਰ ਪਿਆ ਨਾ ਇਹ ਬਾਹਰ ਆਉਂਦਾ ਗਾ ਬੰਦੇ ਦੇ, ਟਾਈਮ ਪਾ ਕੇ ਆਉਂਦਾ ਜ਼ਰੂਰ। ਬੰਦਾ ਜਿੰਨਾ ਮਰਜ਼ੀ ਸੱਚਾ ਸੁੱਚਾ ਬਣਨ ਦੀ ਕੋਸ਼ਿਸ਼ ਕਰੇ, ਅਖੀਰ ਨੂੰ ਲੋਕਾਂ ਦੇ ਸਾਹਮਣੇ ਆ ਜਾਂਦਾ ਬੰਦਾ, ਕਿਤੇ ਨਾ ਕਿਤੇ ਪ੍ਰਗਟ ਹੋ ਜਾਂਦਾ। ਯਾਰਾਂ ਦੋਸਤਾਂ ਦੇ ਵਿੱਚ, ਮਿੱਤਰਾਂ ਵਿੱਚ ਬੈਠਾ ਬੰਦਾ ਪ੍ਰਗਟ ਹੋ ਜਾਂਦਾ ਉੱਥੇ, ਪਤਾ ਉੱਥੋਂ ਲੱਗਦਾ ਬੰਦੇ ਦਾ ਫਿਰ ਵੀ ਹੈਂ ਐਡੀ ਕੱਚੀ ਸੁਰਤ ਦਾ ਬੰਦਾ ਹੈ ਤਾਂ ਯਾਰ।
ਸੋ ਇਹ ਪਿਆਰਿਓ ਮਨ ਦੀ ਅਵਸਥਾ ਹੁੰਦੀ ਹੈ ਵੀ ਜੇ ਨਾਮ ਬਾਣੀ ਸਿਮਰਨ ਭਜਨ ਬੰਦਗੀ ਕਰਾਂਗੇ ਤਾਂ ਉੱਚੀ ਆਤਮਿਕ ਅਵਸਥਾ ਬਣੂਗੀ ਹੌਲੀ ਹੌਲੀ ਹੌਲੀ। ਇਹ ਮਾਰਗ ਤਾਂ ਵੈਸੇ ਸਹਿਜ ਦਾ ਗਾ ਤੇ ਪਿਆਰੋ ਕਮਾਉਣਾ ਸ਼ੁਰੂ ਕਰਕੇ ਬਸ ਨਾਮ ਜਪਿਆ ਕਰੀਏ, ਪ੍ਰਮਾਤਮਾ ਦਾ ਸਿਮਰਨ ਕਰਿਆ ਕਰੀਏ। ਤੜਕੇ ਉੱਠ ਕੇ ਭਾਈ ਨਾਮ ਜ਼ਰੂਰ ਜਪਿਆ ਕਰੋ। ਪੰਜ ਮਿੰਟ ਨਾ, ਪੰਜ ਮਿੰਟ ਤੋਂ ਸ਼ੁਰੂ ਕਰ ਲਓ। ਕੱਲ੍ਹ ਵੀ ਬੇਨਤੀ ਕੀਤੀ ਸੀ ਮੈਂ, ਪੰਜ ਮਿੰਟ ਅੱਖਾਂ ਕੁਛ ਤੁਸੀਂ ਇਸ਼ਨਾਨ ਨਹੀਂ ਕਰਨਾ, ਕੁਛ ਨਹੀਂ ਕਰਨਾ, ਹੱਥ ਬੰਨ੍ਹ ਕੇ ਪਰਮਾਤਮਾ ਦਾ ਸਿਮਰਨ ਕਰਨਾ, ਧੰਨਵਾਦ ਕਰਨਾ, ਆਰਾਮ ਦੀ ਨੀਂਦ ਸੁੱਤੇ ਪਰਮਾਤਮਾ, ਤੇ ਉਸ ਤੋਂ ਬਾਅਦ ਸਿਮਰਨ ਕਰਨਾ ਪਰਮਾਤਮਾ ਦਾ। ਕੋਈ ਰਾਮ ਕਹੋ, ਕੋਈ ਅੱਲਾ ਕਹੋ, ਕੋਈ ਗੁਸਾਈ ਕਹੋ, ਕੋਈ ਕਹੋ ਕੁਛ, ਵਾਹਿਗੁਰੂ ਕਹੋ ਭਾਈ। ਬਸ ਜੋ ਸਾਨੂੰ ਗੁਰੂ ਨੇ ਨਾਮ ਦਿੱਤਾ ਨਾ ਤੇ ਜ਼ਰੂਰ ਜਪਿਆ ਕਰੋ। ਫਿਰ ਵੇਖਿਓ ਬਰਕਤ ਪਰਮਾਤਮਾ ਦੇ ਨਾਮ ਦੀ, ਉੱਚੀ ਆਤਮਿਕ ਅਵਸਥਾ ਗੁਰੂ ਬਖਸ਼ਦਾ ਹੈ। ਫਿਰ ਕੋਈ ਨਸ਼ਾ ਨਹੀਂ ਮਨੁੱਖ ਕਰਦਾ, ਕੋਈ ਮਾੜੇ ਪਾਸੇ ਨਹੀਂ ਜਾਂਦਾ। ਜਦੋਂ ਕਮਾਵਾਂਗੇ, ਗੱਲ ਕਮਾਉਣ ਦੇ ਉੱਤੇ ਹੈ ਜੀ, ਬਸ ਗੱਲਾਂ ਦਾ ਮਾਰਗ ਨਹੀਂ ਇਹ। ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।